ਲਾਲਾ ਵਾਲਾ ਪੀਰ ਮਿਹਰ ਕਰੇ, ਅਗਲੇ ਸਾਲ ਹੋਰ ਵੱਡੇ ਮੱਲ ਸੱਦਾਂਗੇ। ਇਹ ਨੋਟ ਕਰਦੇ ਜਾਇਓ। ਬੱਲੇ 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 ਬੱਲੇ, ਓ ਨਹੀਂ ਯਾਰ, ਬੱਲੇ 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 ਬੱਲੇ, ਕਿ ਸੱਪ ਨੂੰ ਸੱਪ ਲੜੇ ਤੇ ਵਿਸਕੀ ਨੂੰ ਚੜੇ, ਜੇ ਸਵਾਦ ਆਉਂਦਾ ਇੱਕ ਲਲਕਾਰਾ ਲਾ ਦਿਓ ਬਈ। ਲਲਕਾਰੇ ਦਾ ਸਵਾਦ ਨਹੀਂ ਆਇਆ, ਇੱਕ ਵਾਰ ਲਾ ਦਿਓ ਚਮਕੌਰ ਸਾਹਿਬ ਦਾ ਲਲਕਾਰਾ। ਬੱਲੇ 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 ਬੱਲੇ।
ਪਰੇ ਹੋ ਜਾ, ਪਰੇ ਹੋ ਜਾ ਯਾਰ, ਪਰੇ ਜਾ ਭਾਈ ਬਲਵਾਨ ਜੀ, ਪਰੇ ਹੋ ਜਾ।
ਪਹਿਲਵਾਨ ਇਰਾਨ ਆਖਾਂ ਦਾ ਮੁੱਲਾਂਪੁਰ ਗਰੀਬਦਾਸ ਹੈ। ਦੇਖੋ ਫਿਰ ਸਮਝਦਾ ਪੰਜਾਬੀ ਗੋਰਾ ਕਿ ਨਹੀਂ, ਹੱਥ ਖੜਾ ਕਰਤਾ ਉਹਨੇ। ਤੇ ਨਾਲ ਹਰ ਮਿਲਨ ਚਹਿਲ ਕਾਲੂ ਬਾਹੜਵਾਲ। ਮੈਦਾਨ ਦੇ ਵਿੱਚ ਕੁਸ਼ਤੀ ਜਿਹੜੀ ਸ਼ੁਰੂ ਹੋਣ ਚੱਲੀ ਹੈ, ਸਵਰਗਵਾਸੀ ਠਾਕੁਰ ਸ਼ੇਰ ਸਿੰਘ ਜੀ ਉਹਨਾਂ ਦੀ ਯਾਦ ਦੇ ਵਿੱਚ ਠਾਕੁਰ ਜੀ ਵੱਲੋਂ ਜਿਹੜੀ ਕੁਸ਼ਤੀ ਕਰਾਈ ਜਾ ਰਹੀ ਹੈ।
ਪੰਕਜ ਜੀ ਕੁਸ਼ਤੀ ਰੋਕੋ, ਪੰਕਜ ਜੀ ਕੁਸ਼ਤੀ ਰੋਕੋ ਜਰਾ, ਰੋਕੋ ਕੁਸ਼ਤੀ, ਕੁਸ਼ਤੀ ਰੋਕ ਲਓ। ਹਾਂਜੀ ਹੈਪੀ ਜੀ ਜਰਾ। ਡਮਰੂ ਵਾਲੇ ਬਾਬਾ ਤੇਰੀ ਸਦਾ ਹੀ ਜੈ, ਨਾ ਚਿੰਤਾ ਨਾ ਕੋਈ ਭੈ, ਡਮਰੂ ਵਾਲੇ ਬਾਬਾ।
ਇੰਦਰ ਢਾਬਾ ਜਿਹਨਾਂ ਵੱਲੋਂ 5100 ਦਾ ਵੱਡਾ ਸਹਿਯੋਗ ਹੈ। ਨੂੰ ਭੁੱਲ ਗਏ ਲੋਕੀ, ਜ਼ਮਾਨਾ ਬੜਾ ਤੇਜ਼ ਹੋ ਗਿਆ। ਇਧਰ ਕਾਲੂ ਦੇ ਨਾਲ ਆ ਇਰਫਾਨ ਇਰਾਨ ਵਾਲਾ, ਆ ਇਰਫਾਨ ਇਰਾਨ ਵਾਲਾ।
ਵਾਹ ਵੇ ਵਾਹ, ਚੱਲਦਾ ਹੈ ਮੁਕਾਬਲਾ ਇਸ ਵੇਲੇ ਇਰਫਾਨ ਤੇ ਕਹਿੰਦੇ ਮੁੰਡਾ ਕਾਲੂ ਬਾੜੋ ਵਾਲੀਆ।
ਹੈਲੋ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਵਣ ਚੌਧਰੀ ਜੀ ਲੁਧਿਆਣੇ ਵਾਲਿਆਂ ਦੇ ਨਾਂ ਤੇ, ਸਾਡੇ ਚੌਧਰੀ ਦੋਤਰਮ ਭੋਲੀ ਜੀ 500 ਰੁਪਏ ਦੇ ਵੱਡੇ ਮਾਨ ਸਨਮਾਨ ਪੌਦੇ ਕਰਦੇ ਆ। ਨਾਲ ਹੀ ਚੌਧਰੀ ਵਿੱਦਿਆ ਰਤਨ ਜੀ ਹੋਰਾਂ ਦੇ ਨਾਂ ਤੇ ਵੱਡਾ ਧੰਨਵਾਦ ਕਰਦੇ ਹਾਂ ਸਾਡੇ ਚੌਧਰੀ ਦੋਤਰਮ ਭੋਲੀ ਜੀ ਪ੍ਰਧਾਨ ਸਾਹਿਬ। ਬਸ ਫੋਟੋ ਹੋ ਜਾਣੀ ਹੁਣ, ਇੱਕੇ ਤਾਂ ਕੁਸ਼ਤੀ ਹੈ। ਚੌਧਰੀ ਕੋਲਾ ਰਾਮ ਜੀ ਸਾਡੇ ਅੰਦਰੋਲਾ ਮੱਲਪੁਰ, ਉਹਨਾਂ ਵੱਲੋਂ ਵੀ ਇਹਨਾਂ ਬੋਲਾਂ ਦੇ ਲਈ ਵੱਡਾ ਮਾਨ ਸਨਮਾਨ ਪੌਦਾ ਹੋਇਆ ਹੈ। ਕੰਮ
ਗੋਗੀ ਭਾਜੀ, ਗੋਗੀ ਭਾਜੀ।
ਤੇ ਲੋ ਜੀ, ਅੰਦਰ ਚੱਲਦੀ ਹੈ ਕੁਸ਼ਤੀ। ਭਾਈ ਜਿਹੜੇ ਸਟੇਜ ਦੇ ਮੂਹਰੇ ਖੜੇ ਆ ਬੈਠੋ ਪਲੀਜ਼, ਬੇਨਤੀ ਹੈ। ਸਾਡੀ ਕੈਸ਼ੀਅਰ ਕਮੇਟੀ ਬੈਠੀ ਹੈ ਪਿੱਛੇ। ਬਾਈ ਲਾਲੀ ਫਗਵਾੜਾ ਤੇ ਸੋਮਵੀਰ ਪਹਿਲਵਾਨ ਰੋਹਤਕ, ਅੱਜ ਦਾ ਵੱਡੀ ਵਾਲੀ ਦਾ ਫਾਈਨਲ ਮੁਕਾਬਲਾ ਹੈ, ਇਹ ਮੱਲ ਵੀ ਤਿਆਰੀ ਕਰ ਲਿਓ।
ਸੋ ਇੱਧਰ ਸਾਡੇ ਭੋਲੀ ਪ੍ਰਧਾਨ ਜੀ ਦਾ ਵੱਡਾ ਧੰਨਵਾਦ ਕੀਤਾ ਜਾ ਰਿਹਾ ਕਮੇਟੀ ਵੱਲੋਂ, ਦਰਸ਼ਕਾਂ ਵੱਲੋਂ ਤੇ ਮੇਰੇ ਵੱਲੋਂ, ਜਿਨ੍ਹਾਂ ਵੱਲੋਂ 500 ਰੁਪਈਆ ਮੇਰੇ ਲਈ ਪਹੁੰਚਿਆ। ਸਾਡੇ ਸ਼੍ਰੀ ਰਤਨ ਢਨੇੜਾ ਜੀ ਪ੍ਰਧਾਨ ਗੁੱਜਰ ਮਹਾਸਭਾ ਪੰਜਾਬ ਦੇ ਨਾਂ ਤੇ, ਚੰਨਣ ਸੈਕਟਰੀ ਦੇ ਨਾਂ ਤੇ, ਸਾਡੇ ਲੇਖਾ ਥਾਣੇਦਾਰ ਜੀ ਦੇ ਨਾਂ ਤੇ ਬਹੁਤ ਵੱਡਾ ਧੰਨਵਾਦ ਕਰਦੇ ਹਾਂ ਸਾਡੇ ਭੋਲੀ ਪ੍ਰਧਾਨ ਜੀ ਦਾ। ਸੋ ਚੱਲਦਾ ਹੈ ਮੁਕਾਬਲਾ ਇਹਨਾਂ ਮੱਲਾਂ ਦੇ ਦਰਮਿਆਨ, ਇਹਨਾਂ ਯੋਧਿਆਂ ਦੇ ਦਰਮਿਆਨ।
ਸਾਡੇ ਚੌਧਰੀ ਤੋਤਰਾ ਭੋਲੀ ਜੀ ਪ੍ਰਧਾਨ ਸਾਹਿਬ ਆਖਦੇ ਆ ਬਈ ਜਿੰਨੇ ਵੀ ਦਰਸ਼ਕ ਪਹੁੰਚੇ, ਜਿੰਨੇ ਵੀ ਦਾਨੀ ਸੱਜਣਾ ਨੇ ਸਹਿਯੋਗ ਦਿੱਤਾ, ਸਾਰਿਆਂ ਦਾ ਵੱਡਾ ਧੰਨਵਾਦ ਹੈ। ਕਹਿੰਦੇ ਪਹਿਲੇ ਤਾਂ ਉਗਰਾਹੀ ਕਰਨ ਦੇ ਲਈ ਘੁੰਮਣਾ ਪੈਂਦਾ ਸੀਗਾ ਭਾਈ, ਪਰ ਇਸ ਵਾਰ ਸਾਰੇ ਦਾਨੀ ਸੱਜਣਾ ਨੇ ਆਪਣੇ ਆਪ ਸੇਵਾ ਜਿਹੜੀ ਪੁੱਜਦੀ ਕੀਤੀ ਹੈ। 70% ਬੰਦਿਆਂ ਨੇ ਪੈਸੇ ਜਿਹੜੇ ਗੂਗਲ ਪੇ ਕਰਤੇ। ਸੋ ਵੱਡਾ ਧੰਨਵਾਦ ਕਰਦੇ ਆ ਸਾਰੀ ਸੰਗਤ ਦਾ ਜਿਨ੍ਹਾਂ ਨੇ ਅੱਜ ਦੇ ਦੰਗਲ ਲਈ ਵੱਡਾ ਸਹਿਯੋਗ ਦਿੱਤਾ। ਚੌਧਰੀ ਦੋਤਰਮ ਭੋਲੀ ਜੀ ਪ੍ਰਧਾਨ ਸਾਹਿਬ ਵੱਲੋਂ ਸਾਰੀ ਸੰਗਤ ਦਾ ਵੱਡਾ ਧੰਨਵਾਦ ਹੈ।
ਜਿੰਨੇ ਖਰਚਾ ਹੋਏ
ਕੀ ਫਾਇਦਾ, ਜਿਸ ਰੋਗੀ ਨੇ ਪਰਹੇਜ਼ ਨਹੀਂ ਕਰਨਾ ਉਹਨੂੰ ਦਵਾਈ ਖਿਲਾਉਣ ਦਾ ਕੀ ਫਾਇਦਾ। ਭਲਵਾਨਾਂ ਜੇਕਰ ਜਿੱਤ ਹਾਰ ਦੀ ਕਰਨੀ ਤਾਂ ਰਾਤ ਤੋਂ ਆਉਣ ਦਾ ਕੀ ਫਾਇਦਾ, ਰਾਤ ਤੋਂ ਆਉਣ ਦਾ ਕੀ ਫਾਇਦਾ। ਲਾ ਲਓ ਤਾੜੀਆਂ ਉੱਪਰ ਮੱਲਾਂ ਲਈ।
ਸ਼ਾਬਾਸ਼ ਸ਼ਾਬਾਸ਼ ਨੌਜਵਾਨੋ। ਕਹਿੰਦਾ ਕਲਯੁਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ, ਆ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ ਕਿ ਘਰ ਦੀ ਲੜਾਈ ਗੱਲ ਆਮ ਨਾਲੀ ਵਾਲਿਆ ਉਹਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ, ਉਹ ਜ਼ਮੀਨੀਆਂ ਦੇ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ ਕਿ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ। ਆਹ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ। ਵਾਕਈ ਕੁੰਡੀਆਂ ਦੇ ਸਿੰਘ ਫਸੇ ਮੈਦਾਨ ਦੇ ਵਿੱਚ, ਇੱਕ ਪਾਸੇ ਕਾਲੂ ਹੈ ਬਾਹਰ ਵਾਲੀਆ ਤੇ ਨਾਲ ਆ ਇਰਾਨ ਵਾਲਾ ਇਰਫਾਨ ਹੈ। ਅਖਾੜਾ ਮੁੱਲਾਪੁਰ ਗਰੀਬਦਾਸ ਗੋਲੂ ਪਹਿਲਵਾਨ ਜੀ ਦਾ ਚੱਲਦੀ ਹੋਈ ਕੁਸ਼ਤੀ। ਹਾਰਾਂ ਜਿੱਤਾਂ ਮੁਕੱਦਰਾਂ ਦੀਆਂ ਖੇਡਾਂ। ਵੱਡਾ ਧੰਨਵਾਦ ਕਰਦੇ ਆ ਸਾਡੇ ਗਿਆਨ ਚੰਦ ਠਾਕੁਰ ਜੀ, ਅੱਗੇ ਸਮਾਜ ਸੇਵੀ ਨੇ, ਇਸ ਇਲਾਕੇ ਦੇ ਵੱਡੇ ਠੇਕੇਦਾਰ ਨੇ, ਜਿਨ੍ਹਾਂ ਵੱਲੋਂ ਆਪਣੇ ਪਿਤਾ ਜੀ ਸਵਰਗਵਾਸੀ ਠਾਕੁਰ ਸ਼ੇਰ ਸਿੰਘ ਜੀ ਹੋਰਾਂ ਦੀ ਯਾਦ ਦੇ ਵਿੱਚ ਇਹ ਜਿਹੜੀ ਕੁਸ਼ਤੀ ਕਰਾਈ ਜਾ ਰਹੀ ਹੈ। ਵੱਡਾ ਧੰਨਵਾਦ ਕਰਦੇ ਆ ਗਿਆਨ ਚੰਦ ਠਾਕੁਰ ਜੀ ਹੋਰਾਂ ਦਾ, ਵੱਡਾ ਧੰਨਵਾਦ ਹੈ।
ਵਾਹ ਜੀ ਵਾਹ, ਇਸ ਵੇਲੇ ਮੁਕਾਬਲਾ ਚੱਲਦਾ ਹੋਇਆ ਇਹਨਾਂ ਮੱਲਾਂ ਦੇ ਦਰਮਿਆਨ, ਯੋਧਿਆਂ ਦੇ ਦਰਮਿਆਨ। ਇੱਕ ਪਾਸੇ
ਆਤੂਵਾਲ ਦੇ ਦੰਗਲ ਦੇ ਵਿੱਚ ਫੋੜ 3600 ਜਿਹੜਾ ਵੱਡੀ ਮਾਲੀ ਤੇ ਦਿੱਤਾ ਜਾਣਾ ਹੈ। ਗੋਲੂ ਲੰਬੜਦਾਰ ਸਾਡਾ ਭਰਾ ਅਗਲੇ ਸਾਲ 26 ਦੇ ਲਈ 2026 ਦੇ ਵਿੱਚ ਦੰਗਲ ਜਿਹੜਾ ਹੋਏਗਾ, ਵੱਡੀ ਮਾਲੀ ਤੇ ਨੀਲਾ ਫੋੜ ਦਿੱਤਾ ਜਾਣਾ ਹੈ।
ਵਾਹ ਜੀ ਵਾਹ, ਨੀਲੇ ਰੰਗ ਦਾ 3600 ਫੋੜ ਦਿੱਤਾ ਜਾਣਾ। ਉਧਰ ਸੋਨੂ ਹੈ, ਉਹ ਕਹਿੰਦੇ ਕਰਕੇ ਫਲਾਈ ਆਵਾਂ, ਕਰਕੇ ਫਲਾਈ ਆਵਾਂ। ਆਹ ਦੇਖੋ ਮੁੰਡਾ ਉੜਦਾ ਹੋਇਆ ਮੈਦਾਨ ਦੇ ਵਿੱਚ, ਇਹਨੂੰ ਡੋਰ ਡੂਰ ਪਾ ਲਓ, ਇਹਨੂੰ ਰੋਕ ਲਓ ਜੈਕਸੀ ਚੌਧਰੀ ਜੀ ਦਾ ਪਤਾ ਨਹੀਂ ਨਾ ਕੀ ਕਰ ਦੇਣਾ। ਇਹ ਫਕਰ ਹੈ, ਇਹ ਫਕਰ ਹੈ। ਅੱਗ ਲਾਈ ਹੈ ਟਾਇਰਾਂ ਨੂੰ, ਚੋਬਰ ਆਦਾ ਗੱਡੀ ਨੱਪੀ ਨਹੀਂ, ਘੋਲਣ ਆਉਂਗਾ ਵੱਡਾ ਮੱਲ, ਹੋ ਬੈਰੀਕੇਡ ਦੇ ਗੇਟ ਖੋਲ ਕੇ ਰੱਖੀ ਨਹੀਂ। ਹੋ ਪੰਕਜ ਗੁੱਜਰ ਰੈਫਰੀ ਸੁਣਾਓ ਫੈਸਲਾ, ਕਿਹਦੇ ਬਣਦਾ। ਕੁਸ਼ਤੀ ਵਿੱਚ ਜ਼ੋਰ ਚੱਲਦਾ, ਕੁਸ਼ਤੀ ਵਿੱਚ ਜ਼ੋਰ ਚੱਲਦਾ, ਉਹ ਕੁਸ਼ਤੀ ਵਿੱਚ ਜ਼ੋਰ। ਜਿਹਨਾਂ ਖਾਣਾ ਤੋਲੂ ਰਾਮ ਦੀ ਹੱਟੀ ਦਾ ਜਰਦਾ, ਉਹ ਕੁਸ਼ਤੀ ਇਕੱਠੇ ਕਰਦਾ, ਉਹ ਕੁਸ਼ਤੀ ਇਕੱਠੇ ਕਰਦਾ।
ਉਧਰ ਵਿੱਕੀ ਸਾਡਾ ਭਰਾ ਵਿੱਕੀ ਵਰਮਾ ਪੱਲੀ ਵਾਲਾ, ਦਲਵੀਰ ਜਵੈਲਰਸ ਪੱਲੀ, ਵੱਡੇ ਮਾਨ ਸਨਮਾਨ ਪਹਿਲਾਂ ਪੋਤੇ ਕੀਤੇ ਆ, ਹੋਰ ਵੱਡਾ ਮਾਨ ਸਨਮਾਨ 200 ਰੁਪਏ ਦਾ ਇਹਨਾਂ ਬੋਲਾਂ ਦੇ ਲਈ ਪੋਤਾ ਕਰਦੇ ਆ। ਵੱਡਾ ਧੰਨਵਾਦ ਹੈ। ਸ਼ਾਬਾਸ਼ ਸ਼ਾਬਾਸ਼ ਨੌਜਵਾਨੋ, ਕਰੋ ਕੁਸ਼ਤੀ ਦਾ ਫੈਸਲਾ। ਲਾਓ ਦਾ ਵਿੱਚ 10 ਮਿੰਟ ਦਾ ਸਮਾਂ ਜਿਹੜਾ ਕੁਸ਼ਤੀ ਦਾ ਬੀਤ ਗਿਆ, 10 ਮਿੰਟ ਦਾ ਸਮਾਂ ਬਾਕੀ। ਦਾ ਵਿੱਚ ਲਾਓ ਪਹਿਲਵਾਨੀ, ਕੁਸ਼ਤੀ ਦਾ ਫੈਸਲਾ ਕਰੋ। ਕਾਲੂ ਬਾੜਵਾਲ ਤੇ ਇਰਫਾਨ ਪਹਿਲਵਾਨ ਇਰਾਨ। ਸ਼ਾਬਾਸ਼ ਸ਼ਾਬਾਸ਼ ਨੌਜਵਾਨੋ। ਕਿ लहरों से डरकर नौका पार नहीं होती, कोशिश करने वालों की। ਕੰਨੇ ਨਖਰੋ ਕਿ ਸਾਡੇ ਸਾਹਮਣੇ ਨਾ ਆ ਕੇ ਕੋਈ ਧੌਣ ਚੱਕਦਾ, ਉਹ ਗੱਲੀ ਬੱਤੀ ਮਾਰਦੇ ਆ ਵੱਡੇ ਨਖਰੋ। ਉਧਰ ਸਾਡੇ ਮਾਤਾ ਮਿਹਰ ਕਰੇ, ਲੱਖ ਦਾਤਾ ਲਾਲਾ ਵਾਲਾ ਪੀਰ ਮਿਹਰ ਕਰੇ, ਅਗਲੇ ਸਾਲ ਹੋਰ ਵੱਡੇ ਮੱਲ ਸੱਦਾਂਗੇ। ਇਹ ਨੋਟ ਕਰਦੇ ਆਇਓ। ਬੱਲੇ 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 ਬੱਲੇ, ਨਹੀਂ ਯਾਰ, ਬੱਲੇ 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 ਬੱਲੇ, ਕਿ ਸੱਪ ਨੂੰ ਸੱਪ ਲੜਾ ਤੇ ਬਿਸਕੀ ਨੂੰ।
ਚੜੇ ਜੇ ਸਵਾਦ ਆਉਂਦਾ ਇੱਕ ਲਲਕਾਰਾ ਲਾ ਦਿਓ ਬਈ, ਲਲਕਾਰੇ ਦਾ ਸਵਾਦ ਨਹੀਂ ਆਇਆ। ਇੱਕ ਵਾਰ ਲਾ ਦਿਓ ਜਲਕਾਰ ਜ਼ੋਰਦਾਰ ਲਲਕਾਰਾ। ਬੱਲੇ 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 ਬੱਲੇ।
ਪਰੇ ਹੋ ਜਾ, ਪਰੇ ਹੋ ਜਾ ਯਾਰ, ਪਰੇ ਜਾ ਭਾਈ ਬਲਵਾਨ ਜੀ, ਪਰੇ ਹੋ ਜਾ।
ਉਧਰ ਸ਼੍ਰੀ ਕੇ ਜੀ ਠਾਕੁਰ ਸਾਹਿਬ ਸਾਡੇ ਵਿੱਚ ਪਹੁੰਚਦੇ ਜਾ ਰਹੇ ਆ।
ਇੱਕ ਢੋਲੀ ਆ ਜਾਓ ਜੀ, ਬੇਨਤੀ ਹੈ ਸਾਡੇ ਸਾਬਕਾ ਐਮਐਲਏ ਸਾਹਿਬ ਕੇ ਐਲ ਠਾਕੁਰ ਜੀ ਜਿਹੜੇ ਪੁੱਜ ਰਹੇ ਆ, ਉਹਨਾਂ ਦੇ welcome ਦੇ ਲਈ ਇੱਕ ਢੋਲੀ ਵੀ ਆ ਜਾਓ, ਬੇਨਤੀ ਆ। ਹਾਂ, ਕੱਪੜਾ ਦੇ ਦਿਓ ਭਾਈ ਉਹਨੂੰ। ਜੱਸੇ ਆ ਜਾਓ ਬਾਹਰ ਨੂੰ ਜਗਰੂਪ।
ਬਈ ਥਾਪਾ ਨੇਪਾਲ।
ਚਲੋ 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 ਚਲੋ, ਸ਼ਾਬਾਸ਼, ਕਰੋ ਕੁਸ਼ਤੀ ਸ਼ੁਰੂ। Irfan, Irfan carry on ਪਹਿਲਵਾਨ ਜੀ, ਕੈਰੀ ਔਨ ਪਲੀਜ਼। ਚੱਲ ਚੱਲ, ਸ਼ਾਬਾਸ਼,
ਭਾਜੀ ਭਾਜੀ ਭਾਈ ਉਧਰ।
ਚਲੋ। ਵਾਹ ਜੀ ਵਾਹ, 5 ਮਿੰਟ ਦਾ ਸਮਾਂ ਬਾਕੀ, 15 ਮਿੰਟ ਦਾ ਸਮਾਂ ਬੀਤ ਗਿਆ। ਭਾਈ ਦਰਸ਼ਕੋ, ਅਗਰ ਕੁਸ਼ਤੀ ਦਾ ਆਨੰਦ ਆਉਂਦਾ ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ। ਹਾਏ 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 ਹਾਏ, ਢੋਲੀ ਪ੍ਰਧਾਨ ਜੀ, ਉਹ ਲਲਕਾਰੇ ਪੂਰੇ ਵੱਜਦੇ ਆ। ਕਹਿੰਦੇ ਸੱਪ ਨੂੰ ਸੱਪ ਲੜੇ ਤੇ ਜ਼ਹਿਰ ਕਿਹਨੂੰ ਚੜੇ, ਉਹ ਕੰਮ ਹੋਇਆ ਮੈਦਾਨ ਦੇ ਵਿੱਚ। ਇੱਕ ਪਾਸੇ ਕਾਲੂ ਬਾਲ ਵਾਲੀਆ ਤੇ ਨਾਲ ਇਰਫਾਨ ਪਹਿਲਵਾਨ ਇਰਾਨ ਚੱਲਦਾ ਹੋਇਆ ਮਲਜਦ ਇਹਨਾਂ ਬੱਬਰ ਸ਼ੇਰਾਂ ਦੇ ਦਰਮਿਆਨ। ਕਹਿੰਦਾ ਸੁੱਕੀ ਲੱਭੋ ਜਿੰਨਾ ਚਿਰ ਬਾਹ ਕਦੇ ਪੈਂਦਾ ਨਹੀਂ, ਉਹ ਗੁਣਾਂ ਦਾ ਜੋ ਚੇਲਾ ਯਾਰੋ ਗੁਰੂ ਕਦੇ ਕਹਿੰਦਾ ਨਹੀਂ ਕਿ ਚਾਰੋਂ ਪਾਸੇ ਚਮਕੇ ਜੋ ਬਣ ਕੇ ਕੁੰਦਨ, ਮਿਹਨਤ ਦੀ ਭੱਠੀ 'ਚ ਸਰੀਰ ਪੈਂਦਾ ਝੁਕਣਾ, ਆ ਗਿੱਦੜਾਂ ਤੋਂ ਹੁੰਦਾ ਨਹੀਂ ਸ਼ਿਕਾਰ ਕਦੇ ਸ਼ੇਰ ਦਾ, ਸੌਖਾ ਨਹੀਂ ਹੁੰਦਾ ਰਾਹ ਸਮੁੰਦਰਾਂ ਦਾ ਰੋਕਣਾ। ਭਾਈ ਲਾਲੀ ਫਗਵਾੜਾ, ਸੋਮਵੀਰ ਰੋਹਤਕ, ਬਿਲਕੁਲ ਤਿਆਰ ਬਰ ਤਿਆਰ ਹੋ ਜਾਓ, ਫੋਟੋ ਕਰਾ ਲਈਏ।
ਹੈਲੋ ਹੈਲੋ, ਢੋਲੀ ਢੋਲੀ ਢੋਲੀ। ਇਧਰ ਸਾਡੇ ਵਿੱਚ ਸ਼੍ਰੀ ਕੇ ਜੀ ਠਾਕੁਰ ਪਹੁੰਚੇ, ਇੱਕ ਵਾਰ ਉਹਨਾਂ ਦਾ ਇੱਥੇ ਆਉਣ ਤੇ ਤਾੜੀਆਂ ਮਾਰ ਕੇ ਸਵਾਗਤ ਕਰੋ ਜੀ, ਬੇਨਤੀ ਕਰਦੇ ਹਾਂ। ਜੀ ਆਇਆਂ ਨੂੰ, welcome ਸ਼੍ਰੀ ਕੇ ਜੀ ਠਾਕੁਰ ਸਾਹਿਬ। ਸੋ ਇਸ ਵੇਲੇ ਦੋਨਾਂ ਮੱਲਾਂ ਦੇ ਦਰਮਿਆਨ ਉਹ ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ, ਆਵਾਜ਼ ਤਾਂ ਵਧਾ ਦੇ ਮੇਰਾ ਵੀਰ। ਹਨੀ ਹਨੀ,
ਵਧਾ ਦੇ ਭਾਈ, ਮੇਰੇ ਵਾਲੇ ਦੀ ਵੀ ਘਟਾ ਦੇ।
ਮਾਈਕ ਦੀਆਂ ਆਵਾਜ਼ਾਂ ਵਧਾ ਦੇ ਮੇਰਾ ਵੀਰ। ਤੈਨੂੰ ਮੈਂ ਕਿਹਾ ਸੀ ਬਈ ਬਹੁਤ।
ਪ੍ਰਧਾਨ ਜਿਹੜੇ ਦੂਜੀ ਵਾਰ ਪ੍ਰਧਾਨ ਵੀ ਬਣੇ ਵੇ ਹਮਾਰੇ ਸਾਡੇ ਭੋਲੀ ਜੀ, ਇਹਨਾਂ ਧੰਨਵਾਦ ਕਰਦਾ ਕਿ ਇਹਨਾਂ ਦੀ ਅਗਵਾਈ ਵਿੱਚ ਔਰ ਵਿਦਿਆ ਰਤਨ ਜੀ, ਚੌਧਰੀ ਵਿਦਿਆ ਰਤਨ ਜੀ ਦੀ ਅਗਵਾਈ ਵਿੱਚ ਗਊਸ਼ਾਲਾ ਔਰ ਆਸ-ਪਾਸ ਦਾ ਪੂਰਾ ਕੰਪਲੈਕਸ ਡਿਵੈਲਪ ਹੋਇਆ। ਚਾਹੇ ਪਹਿਲਾਂ ਸੜਕ ਬਣਾਉਣ ਦੀ ਗੱਲ ਹੋ, ਗਊਸ਼ਾਲਾ ਵੀ ਸ਼ੈੱਡ ਬਣਾਉਣ ਦੀ ਗੱਲ ਹੋਵੇ, ਚਾਹੇ ਸਟੇਡੀਅਮ ਜਿਹੜਾ ਤਿਆਰ ਹੋ ਰਿਹਾ ਇਹਦੀ ਗੱਲ ਹੋਵੇ, ਇਹ ਜਿੰਨੇ ਵੀ ਕੰਮ ਹੈ ਇਹਨਾਂ ਦੀ ਅਗਵਾਈ ਵਿੱਚ ਪੂਰੀ ਕਮੇਟੀ ਨੇ ਇਹ ਕੰਮ ਕਰਿਆ। ਮੈਨੂੰ ਜ਼ਿਆਦਾ ਇਹਨਾਂ ਨੇ ਕਿਹਾ, ਮੈਂ ਉਸ ਟਾਈਮ ਪੈਸਾ ਇਹਨੂੰ ਦਿੱਤਾ ਕਿਉਂਕਿ ਗਊ ਮਾਤਾ ਦੇ ਨਾਲ ਸਾਨੂੰ ਵੈਸੇ ਹੀ ਪਿਆਰ ਹੈ।
ਵਾਹ ਜੀ ਵਾਹ, ਬੋਲਤਾ ਭਾਈ, ਤਿੰਨ ਚਾਰ ਵਾਰ ਬੋਲਤਾ।
ਵੈਸੇ ਵੀ ਜੋ ਡਿਵੈਲਪਮੈਂਟ ਇਸ ਪੰਚਾਇਤ ਵਿੱਚ ਹੈ, ਦੂਜੀ ਨਾਲ ਲੱਗਦੀ ਰੇੜੂ ਪੰਚਾਇਤ ਵਿੱਚ, ਭੋਗਪੁਰ ਪੰਚਾਇਤ ਵਿੱਚ ਜਿਹੜੀ ਹੋਈ, ਉਹ ਮੈਂ ਕਹਿੰਦਾ 99% ਕੰਮ ਕਰੇ। ਇਹ ਜਿਹੜੇ ਵਰਤਮਾਨ ਐਮਐਲਏ ਸਾਡਾ ਉਹਦਾ ਉਦਘਾਟਨ ਕਰਦੇ ਫਿਰਦੇ, ਇਹ ਸਾਰੇ ਮੈਂ ਹੀ ਕਰਵਾਏ ਵੇ ਆਪਣੇ ਟਾਈਮ। ਔਰ ਜਿਹੜੀ ਸੜਕ ਹੈ ਤੁਹਾਡੀ ਇੱਥੇ ਇਸ ਪੁਲ ਤੋਂ ਲੈ ਕੇ ਆਦੂਆ ਜਲੌਰੀ ਹੁੰਦੇ ਹੋਏ ਜਿਹੜੀ ਰੇੜੂ ਤੋਂ ਜਾਣੀ ਮਲਪੁਰ, ਇਹਦੇ ਪਰ ਵੀ ਜਿਹੜਾ 7 ਕਰੋੜ ਰੁਪਏ ਖਰਚ ਹੋ ਰਿਹਾ, ਇਹ ਵੀ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਫੇਜ਼ 3 ਵਿੱਚ ਇਹ ਕਰਿਆ ਵਾ, ਸਵੀਕ੍ਰਿਤ ਕੇਂਦਰ ਸਰਕਾਰ ਤੇ ਇਹਦਾ ਕੰਮ ਚੱਲਿਆ ਵਾ। ਇਹ ਜਿੰਨੇ ਵੀ ਟਿਊਬਵੈੱਲ ਹੈ, ਇਹ ਸਾਰੇ ਟਿਊਬਵੈੱਲ ਆਪਣੇ ਟਾਈਮ ਕਰੇ, ਉਦਘਾਟਨ ਤੇ ਕਰ ਰਹੇ, ਕੋਈ ਬਾਤ ਨਹੀਂ ਹੈ, ਕਰੇ ਉਦਘਾਟਨ ਕਰੇ, ਪਰ ਕਮ ਸੇ ਕਮ ਨਵੇਂ ਨਵਾਂ।